ਜੇ ਬੱਚਾ ਆਪਣੀਆਂ ਕਿਤਾਬਾਂ ਨੂੰ ਸੰਭਾਲੀ ਤੇ ਜਾਵੇ ਤੇ ਉਹਦੀ ਭਾਲ ਨਾ ਕਰੇ, ਫਿਰ ਉਹਦੇ ਜੀਵਨ ਦੇ ਵਿੱਚ ਸਫਲਤਾ ਕਿਵੇਂ ਆਵੇਗੀ? ਅੱਜ ਸਾਡੇ ਜੀਵਨ ਦੀ ਬਦਕਿਸਮਤੀ ਹੈ ਵੀ ਅਸੀਂ ਆਪਣੇ ਗੁਰੂ ਦੇ ਬਚਨਾਂ ਨੂੰ ਸੰਭਾਲਦੇ ਹਾਂ, ਭਾਲਦੇ ਤੇ ਹੈ ਨਹੀਂ। ਜਿਹੜੀ ਗੱਲ ਗੁਰੂ ਨੇ ਪ੍ਰਤੱਖ ਕੀਤੀ ਵੀ ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਖੋਜਣ ਦੀ ਗੱਲ ਹੈ ਜੀ, ਭਾਲਣ ਦੀ ਗੱਲ ਹੈ, ਤੇ ਭਾਲਦੇ ਹੈ ਹੀ ਨਹੀਂ। ਅਸੀਂ ਸੰਭਾਲਣ ਦੇ ਵੱਲ ਹੀ ਆਪਣੇ ਆਪ ਨੂੰ ਜੋੜਿਆ ਹੋਇਆ। ਮੈਂ ਇਹ ਨਹੀਂ ਕਹਿੰਦਾ ਸੰਭਾਲ ਨਹੀਂ ਕਰਨੀ ਚਾਹੀਦੀ, ਸੰਭਾਲ ਤਾਂ ਸਫਲੀ ਹੈ ਜੇ ਭਾਲ ਕਰਾਂਗੇ। ਜੇ ਭਾਲ ਕਰਾਂਗੇ, ਗੁਰੂ ਨੇ ਤੇ ਇਹ ਨਹੀਂ ਕਿਹਾ ਨਾ ਵੀ ਰੁਮਾਲਾ ਰੱਖ ਕੇ ਪੁੱਤ ਮੱਥੇ ਟੇਕੀ ਜਾ। ਪਹਿਲੇ ਦਿਨ ਹੀ ਇੱਕ ਗੱਲ ਕਹਿਤੀ ਬਾਬਾ ਬੁੱਢਾ ਸਾਹਿਬ ਨੂੰ ਬਿਠਾ ਕੇ ਗੋਦ ਵਿੱਚ, ਬਾਬਾ ਬੁੱਢਾ ਖੋਲੋ ਗ੍ਰੰਥ। ਇਸ ਗ੍ਰੰਥ ਨੂੰ ਖੋਲਣਾ ਹੈ, ਭਾਵ ਇਹਨੂੰ ਖੋਜਣਾ ਹੈ। ਬਾਬਾ ਬੁੱਢਾ ਖੋਲੋ ਗ੍ਰੰਥ, ਲੈ ਆਵਾਜ਼ ਸੁਣੈ ਸਭ ਪੰਥ।